ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਦੇਸ਼ਾ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਮਰੇਲਕੋਟਲਾ। ਪਸ਼ੂ ਤੁਹਾਨੂੰ ਆਪਾਂ 6 ਦਿਖਾ ਦਾਂਗੇ, 2 ਦਿਖਾ ਦਾਂਗੇ HF ਤੇ 4 ਦਿਖਾਵਾਂਗੇ ਜਰਸੀ ਦੇ ਨਗੀਨੇ। ਤਾਜ਼ੀਆਂ ਸੂਈਆਂ ਦਿਖਾ ਦਾਂਗੇ ਤੇ ਨਾਲ ਫੀਮੇਲ ਕਾਫ ਵੀ ਆ ਗਏ ਕਈਆਂ ਦੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਜਿਹੜੀ ਵੱਛੀ ਆ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਬਾਈ। ਹੋਰ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ ਜੀ।
ਹਾਂਜੀ, ਨਾਮ ਦੱਸ ਦਿਓ ਜੀ।
ਨਾਮ ਵੀਰੇ ਦਮਨ ਬਾਜਵਾ।
ਪਿੰਡ ਬਦੇਸ਼ਾ।
ਪਿੰਡ ਆਪਣਾ ਬਦੇਸ਼ੇ ਆ ਗਿਆ, ਖੰਨੇ ਰੋਡ ਦੇ ਉੱਪਰ ਪਿੰਡ ਆ, ਮੰਡੀਆਂ ਤੋਂ ਕਿਲੋਮੀਟਰ ਦੀ ਦੂਰੀ ਤੇ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਵੱਛੀ ਦਾ ਸੂਆ ਕਿਹੜਾ ਇੱਕ ਨੰਬਰ ਵਾਲੀ ਦਾ?
ਇਹ ਦੂਜਾ ਸੂਆ ਜੀ ਇਹਦਾ, ਤੇ ਤਾਜੀ ਸੂਈ ਆ, ਪਿੱਛੇ ਵੱਛੀ ਆ ਜੀ ਇਹਦੇ।
ਬੱਚਾ ਕੀ ਆ ਗਿਆ ਨਾਲ ਇਹਦੇ?
ਠੀਕ ਹੈ, ਜਰਸੀ ਦੀ ਵੱਛੀ ਆ, ਵੱਛੀ
ਜਰਸੀ ਦੀ ਵੱਛੀ ਆ ਗਈ ਨਾਲ, ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਆ ਬਾਈ ਇਹ?
3 ਦਿਨ ਦੀ ਸੂਈ ਹੋਈ ਹੈ ਜੀ ਇਹ।
ਤਿੰਨਾਂ ਦਿਨਾਂ ਦੀ ਸੂਈ ਆ ਸੱਜਣੋਂ ਤੇ ਆ ਗਈ ਜਰਸੀ, ਆ ਗਈ ਕੌਫੀ ਕਲਰ ਚ। ਆਰਡਰ ਦਾ ਸਾਈਜ਼ ਜੇ ਆਪਾਂ ਗੱਲਬਾਤ ਕਰ ਲਈਏ, ਫੁੱਲ ਡਬਲ ਹੀ ਆ ਗਿਆ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਬਾਕੀ ਜਿਹੜਾ ਥਣ ਦਾ ਸਾਈਜ਼ ਆ ਉਹ ਵੀ ਬਾ ਕਮਾਲ ਆ, ਜਿਵੇਂ ਆਪਾਂ ਕਹਿ ਦਈਏ ਮੱਝਾਂ ਨਾਲ ਦਾ ਹੀ ਲੱਗਿਆ ਬਾਈ, ਹਨਾ।
ਥਣ ਵੀ ਮੱਝਾਂ ਵਰਗਾ ਹੀ ਲੱਗਿਆ ਹੋਇਆ ਪੂਰਾ। ਹਾਂ, ਤੇ
ਆ ਕੱਦ ਕਾਠ ਜਿਵੇਂ ਜਰਸੀਆਂ ਦਾ ਹੁੰਦਾ ਓਡਾ ਕੀ ਆ ਗਿਆ, ਪਰ ਜਿੱਡੀ ਕਾਪ ਆ ਓਡਾ ਕੀ ਇਹਦਾ ਆਰਡਰ ਆ ਨਾ।
ਆ ਗਿਆ ਜੀ। ਤੇ ਚਵਾਈ ਦੀ ਇੱਕ ਨੰਬਰ ਆ ਪੂਰੀ ਕੋਈ, ਹਾਂ 100 ਦੀ 100 ਆ।
ਚਬਾਈ ਦੀ ਕਿਵੇਂ ਆ ਇਹ? 100 ਦੀ 100 ਆ। ਬੱਚਾ ਨਾਲ ਵੱਛੀ ਆ ਗਈ ਨਾ,
ਨਾਲ ਵੱਛੀ ਆ ਗਈ ਜੀ, ਤੇ 15 ਲੀਟਰ ਦੁੱਧ ਤਿਆਰ ਆ ਇਹਦੇ ਥੱਲੇ ਇਸ ਟਾਈਮ।
ਤਿੰਨਾਂ ਦਿਨਾਂ ਦੀ ਥੱਲੇ,
ਹਾਂ, ਤਿੰਨਾਂ ਦਿਨਾਂ ਦੇ ਥੱਲੇ।
ਤੇ ਨਾਲ ਵੀ ਜਰਸੀ ਦੀ ਵੱਛੀ ਆ ਗਈ।
ਤੇ ਪਲੂਨ ਨੇ 18 ਲੀਟਰ ਦਿੱਤਾ, ਵੀ ਉਮੀਦ ਆ ਵੀ 20 ਤੋਂ ਬਾਹਰ ਹੀ ਚੱਲੂਗੀ।
ਹਾਂਜੀ, 20 ਤੋਂ ਬਾਹਰੇ ਆ।
ਹਾਂ,
ਤੇ ਜਰਸੀਆਂ ਤਕਰੀਬਨ 20 ਤੋਂ ਬਾਹਰ ਵਾਲੀਆਂ ਮਿਲਦੀਆਂ ਘੱਟ ਹੀ ਨੇ, ਰੇਅਰ ਪੀਸ ਹੀ ਮਿਲਦੇ ਨੇ।
ਤੇ ਬਾਕੀ 10 ਦੀ ਵੀ ਠੰਡੀ ਸੀਲ ਬਹੁਤ ਆ, ਤੇ ਲੇਵਾ ਵੀ ਉਹ ਆਪਣਾ ਕੀ ਕਹਿੰਦੇ ਆ, ਫਿਕਸ ਆ ਪੂਰਾ।
ਫਿਕਸ ਜੀ ਆ ਗਿਆ ਜਮੀ।
ਹਾਂ, ਫਿਕਸ ਆ ਪੂਰਾ।
ਤੇ ਬਾਕੀ ਥਣ ਜਿਹੜਾ ਉਹ ਲੱਗਿਆ ਸੱਜਣੋਂ ਫੁੱਲ ਗੈਪ ਤੇ, ਤੇ ਆਰਡਰ ਦਾ ਜਿਹੜਾ ਸਾਈਜ਼ ਆ ਫੁੱਲ ਸਾਈਜ਼ ਦੇ ਵਿੱਚ ਹੀ ਆ ਗਈ। ਤੇ ਆਪ ਆ ਗਈ, ਮੇਰਾ ਖਿਆਲ ਆ ਇਹ ਕੌਫੀ ਜਿਹਾ ਕਲਰ ਆ ਗਿਆ ਬਾਈ, ਹਨਾ।
ਹਾਂ, ਕਾਫੀ ਜਿਹਾ ਆ ਗਿਆ,
ਕੌਫੀ ਚ ਆ ਗਈ। ਚਵਾਈ ਦੀ 100 ਦੀ 100।
100 ਦੀ 100 ਪੂਰੀ। ਤੇ ਕਹਿਣੇ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ।
ਇਹਦੇ ਪੈਸੇ ਆ ਬੱਚਾ ਲਾ ਕੇ ਦਿਖਾ ਦੇ, ਧਾਰਾਂ ਮਾਰ ਕੇ ਇਹਦੀਆਂ, ਬੱਚਾ ਲਾ ਕੇ ਇਹਦੀਆਂ ਤੁਹਾਨੂੰ ਆਪਾਂ ਸੱਜਣੋਂ ਧਾਰਾਂ ਵੀ ਦਿਖਾ ਦਿੰਦੇ ਮਾਰ ਕੇ।
ਹਾਂ, ਬੱਚਾ ਲਾ ਕੇ ਦਿਖਾ ਦਿੰਦੇ ਆ।
ਕਈ ਵਾਰੀ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ ਤਾਂ ਸੰਪਰਕ ਬਾਈ ਨਾਲ ਕਰ ਲਿਓ। ਨਾਲ ਵੀ ਇਹਦੇ ਵੱਛੀ ਆ ਗਈ ਤੇ ਆਪ ਵੀ ਇਹ ਵੱਛੀ ਆ ਗਈ, ਤਕਰੀਬਨ ਤਕਰੀਬਨ ਜਰਸੀ ਦਾ ਨਗੀਨਾ ਹੀ ਆ ਗਿਆ। ਲੈ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦਿੰਦੇ ਆ। ਬਾਕੀ ਥਣ ਦਾ ਜਿਹੜਾ ਸਾਈਜ਼ ਆ, ਸਾਈਜ਼ ਹੈਗਾ ਥਣ ਦਾ ਬਾ ਕਮਾਲੀ, ਜਿਵੇਂ ਆਪਾਂ ਕਹਿ ਲਈਏ ਮੱਝਾਂ ਨਾਲ ਦਾ ਹੀ ਆ। ਪਿਛਲਾ ਚੋਂ ਵੀ ਮਾਰਦੇ ਬਾਈ। ਤੇ ਲੱਗਿਆ ਥਣ ਜਿਹੜਾ ਇਹਦਾ ਬਾਈ ਫੁੱਲ ਗੈਪ ਤੇ ਲੱਗਿਆ ਹੋਇਆ। ਚਬਾਈ ਤੁਹਾਨੂੰ ਆਪਾਂ ਦਿਖਾਤੀ, ਕੋਈ ਸਰਲਾ ਸਿੱਟਾ ਨਹੀਂ, 100 ਦੀ 100 ਆ। ਚਬਾਈ ਦੀ ਹੈਗੀ ਆ ਫੋਕੀ ਬਿਲਕੁਲ। ਪਾ ਛੱਡ ਦੇ ਬਾਈ, ਰੇਟ ਦੱਸ ਦੇ ਇਹਦਾ, ਪੈਸੇ ਕਿੰਨੇ ਲਵਾਂਗੇ ਜੀ?
ਇਹਦਾ ਵੀਰੇ ਪੂਰਾ 57,000, ਆਪਾਂ ਛੋਟ ਛੱਪਾ ਹੀ ਕਰਾਂਗੇ ਉਹਦੇ ਚੋਂ ਵੀ, ਫਿਕਸ ਜੀ ਰੇਟ ਨੇ ਆਪਣੇ।
57, ਠੀਕ ਆ ਗੱਲ। 57 ਚੋਂ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ।
ਹਾਂ,
ਸੂਆ ਹੈਗੀ ਆ ਦੂਜਾ, ਦੰਦਾਂ 'ਚ ਕਿਵੇਂ ਹੋਊ ਬਾਈ?
ਦੰਦ ਆਪਾਂ ਦੇਖੇ ਨਹੀਂ ਹੈਗੇ, ਦੰਦ ਪੂਰੇ ਨੇ।
ਠੀਕ ਹੈ, ਦੰਦਾਂ 'ਚ ਪੂਰੀ ਆ, ਨਾਲ ਫੀਮੇਲ ਕਾਫ ਆ।
ਹਾਂ, ਦੰਦ ਪੂਰੇ ਕਰਦੀ।
ਤੇ ਹੁਣ ਬੋਲਾ ਕਿੰਨਾ ਦੱਸਿਆ ਤਿੰਨਾਂ ਦਿਨਾਂ ਦੀ ਸੂਈ ਥੱਲੇ?
15 ਲੀਟਰ ਜੀ।
ਉਹ ਆਪਾਂ ਡੰਗ ਦੋ ਡੰਗ ਚਵਾ ਦਾਂਗੇ।
ਉਹ ਚਵਾ ਦਾਂਗੇ,
ਦੋ ਡੰਗ ਚੋਵੇ, ਤਿੰਨ ਡੰਗ ਚੋਵੇ ਜੀ।
ਚਾਹੇ ਚਾਰ ਚਾਰ ਚੋਲੇ ਆ, ਆਪਾਂ ਨੂੰ ਕੋਈ ਉਹ ਨਹੀਂ।
ਠੀਕ ਹੈ ਗੱਲ, ਉਹ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ।
ਹਾਂ,
ਤੇ ਹੁਣ ਆਪਾਂ 2 ਨੰਬਰ ਤੇ ਇੱਕ ਨਗੀਨਾ ਜਰਸੀ ਦਾ ਹੋਰ ਦਿਖਾਵਾਂਗੇ। ਤੋਰੀ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਸੂਆ ਸੂਣੀ ਆ।
ਇਹ ਦੰਦਾਂ 'ਚ ਕਿਵੇਂ ਆ?
ਇਹ ਦੰਦਾਂ 'ਚ ਇਹ ਕੰਨੀਆਂ ਪੂਰੀਆਂ ਕਰ ਰਹੀ ਆ।
ਇਹਦੀਆਂ ਕੰਨੀਆਂ ਹੁਣ ਪੂਰੀਆਂ ਕਰਦੀ ਹੈ ਜੀ।
ਠੀਕ ਹੈ ਗੱਲ, ਸਾਈਡਾਂ ਵਾਲੇ।
ਹਾਂਜੀ, ਹਾਂ, ਸਾਈਡਾਂ ਵਾਲੇ।
ਤੇ ਆ ਗਈ ਨਵੇਂ ਹਾਣ 'ਚ ਜਾਨ ਫੁੱਲ ਆ ਹਨਾ।
ਜਾਨ ਪੂਰੀ ਪੂਰੀ ਜਾਨ ਦੇ ਵਿੱਚ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਦੇਖ ਲਓ ਵੀ 24 ਤਰੀਕ ਨੂੰ ਦੱਸਿਆ ਆਪਾਂ ਵੀ ਦਿਨ ਪੂਰੇ ਹੁੰਦੇ ਆ, ਵੀ ਉੱਪਰ ਦੇ ਉੱਪਰ ਲਾ ਕੇ ਚੱਲੋ, 5-4 ਦਿਨ ਉੱਪਰ ਲੈ ਜੂਗੀ।
ਤਕਰੀਬਨ 24-25 ਦਿਨ ਲੈ ਜੂ। ਕਮਾਲ ਹੋ ਜੂ।
ਹਾਂ, ਬਾਕੀ ਆਹ ਰੰਗ ਦੀ ਡਿਮਾਂਡ ਵੀ ਬਹੁਤ ਆ, ਤੁਹਾਨੂੰ ਪਤਾ ਹੀ ਆ, ਮਿਲਦੀ ਨਹੀਂ ਹੈਗੀ।
ਇਹ ਇੱਥੇ ਰੁਕ ਕੇ ਮਾੜੀ ਜੀ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪਿਓਰ ਜਰਸੀ ਚ ਆ ਗਈ, 100 ਦਾ 100 ਜਮਾ ਨਾ, ਛੋਟਾ ਕੰਨ ਆ ਗਿਆ ਤੇ ਮੱਥੇ 'ਚ ਇਹਦੇ ਟੋਆ ਆ ਗਿਆ। ਬਾਕੀ ਦਿਨ ਇਹ ਜ਼ਰੂਰ ਕੱਢਦੇ ਆ 20 ਤੋਂ 25, ਪਰ ਵੱਛੀ ਸੱਜਣੋਂ ਜੇ ਗੱਲਬਾਤ ਕਰ ਲਈਏ ਫੁੱਲ ਜਾਨ ਵਾਲੀ ਆ ਗਈ।
ਹਾਂ, ਸ਼ਕੀਨੀ ਬਹੁਤ ਆ ਵੱਛੀ, ਸ਼ਕੀਨੀ ਦੇਖੋ ਤੁਸੀਂ।
ਤੇ ਜਿਹੜਾ ਇਹ ਕਲਰ ਆ, ਕਲਰ ਵੀ ਇਹ ਮਾਰਕੀਟ 'ਚ ਘੱਟ ਹੀ ਮਿਲਦਾ ਹਨਾ, ਡਿਮਾਂਡ ਪੂਰੀ ਹੈ ਵੀ ਅੱਜ ਕੱਲ।
ਹਾਂ ਹਾਂ, ਰੇਅਰ ਆ ਪੂਰਾ। ਹਾਂ, ਰੇਅਰ ਆ ਇਹ।
ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ ਬਾਈ?
ਇਹਦਾ ਦੇਖੋ 15 ਲੀਟਰ ਦੱਸਿਆ ਪਲੂਨ ਦਾ।
ਠੀਕ ਹੈ ਜੀ, ਇਸ ਵਾਰੀ ਵਧਾਈ ਸਕਦੇ ਆ ਕਿਲੋ 2 ਕਿਲੋ।
ਹਾਂਜੀ, ਇਹ ਵਧਾਊਗੀ, ਉਹ ਤਾਂ ਬਣਾਉਂਦੀ ਜੀ ਦੂਜੇ ਸੂਏ ਜੀ ਡੰਗਰ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ ਹੀ ਕੱਚੀ ਦੇ?
ਇਹਦਾ ਜੀ ਆਪਾਂ 45,000 ਮਾਨਤਾਨ ਕਰ ਦਾਂਗੇ, ਛੋਟ ਛੱਪਾ ਹੀ ਕਰਾਂਗੇ ਆਪਾਂ।
45 ਚੋਂ ਮਾਨਤਾਨ ਹੋ ਜੂ।
ਅੱਜ ਦਾ ਰੇਟ ਹੈ ਜੀ, ਜੋੜੇ 'ਚ ਆਪਾਂ ਕਰ ਦਾਂਗੇ, ਹੋ ਜਾਊਗਾ, ਜੋੜੇ 'ਚੋਂ ਕਰ ਦਾਂਗੇ, ਕੋਈ ਚੱਕਰ ਨਹੀਂ।
ਜੇ ਕਿਸੇ ਭਰਾ ਨੇ ਇਹ ਜੋੜਾ ਪਾ ਲਿਆ, ਜੋੜੇ 'ਚ ਹੋ ਜੂ। ਠੀਕ ਹੈ ਗੱਲ। ਤੇ ਹੁਣ ਤੋੜ ਦੋ ਜੀ 3 ਨੰਬਰ ਵਾਲੀ, ਇਹ ਸੂਈ ਸਮਾਰੀ ਆ ਨਾ।
ਹਾਂਜੀ, ਇਹ ਸੂਈ ਹੋਈ ਹੈ, 10 ਦਿਨ ਦੀ ਸੂਈ ਹੈ ਜੀ। ਇਹ ਵੀ ਜਰਸੀ 'ਚ ਹੀ ਆ ਗਈ।
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਮੇਲ ਕਾਫ ਆ ਜੀ ਬੱਚਾ।
ਇਹਦੇ ਨਾਲ ਮੇਲ ਕਾਫ ਆ।
ਹਾਂਜੀ, ਬੱਚਾ ਬਹੁਤ ਭਾਰੀ ਸੀਗਾ ਜੀ, ਘੱਟੋ ਘੱਟ 50-60 ਕਿਲੋ ਦਾ ਸੀ ਦੇਖੋ।
ਬੱਚਾ ਹੀ ਬੜਾ ਭਾਰੀ ਆਇਆ ਜੀ।
ਠੀਕ ਹੈ ਜੀ। ਇਹਦਾ ਸੂਆ ਕਿਹੜਾ ਆ ਗਿਆ ਵੱਛੀ ਦਾ?
ਇਹਦਾ ਦੂਜਾ ਜੀ, ਇਹਦਾ ਵੀ
ਤੋਰੀ ਬਾਈ ਖੋਲ ਕੇ ਇਹਨੂੰ। ਤੇ ਹੁਣ ਦੁੱਧ ਕਿੰਨਾ ਕਿੰਨਾ ਕਰੈਡੀ ਆ?
ਸਾਨੂੰ ਦੂਜਾ ਦੱਸਿਆ, ਤੀਜਾ ਵੀ ਹੋ ਸਕਦਾ ਜੀ, ਦੂਜਾ ਦੱਸਿਆ
ਨਹੀਂ, ਦੂਜੇ ਹੀ ਆ ਵੈਸੇ, ਕਿਉਂਕਿ ਦੰਦਾਂ ਵੀ ਠੀਕ ਹੈ, ਬੱਚੇ ਭਾਰੀ ਕਰਕੇ ਉਹ ਹੋ ਗਈ ਸੀਗੀ।
ਥੋੜੀ ਜਿਹੀ। ਬਾਕੀ ਬੱਚਾ ਬਾਹਲੀ ਭਾਰੀ
ਠੀਕ ਹੈ ਗੱਲ।
ਹਾਂਜੀ, ਆਪਾਂ ਸਾਂਭੀ ਆ ਫਿਰ 5-4 ਦਿਨ ਤਾਂ ਕਰਕੇ।
ਦੁੱਧ ਹੁਣ ਕਿੰਨਾ ਕਰੈਡੀ ਆ?
ਦੁੱਧ ਦੇ ਥੱਲੇ 13 ਲੀਟਰ ਪੂਰਾ ਤਿਆਰ ਆ।
ਆ ਸਾਈਡ ਫਾਈਡ ਕਿਵੇਂ ਆ?
ਇਹ ਉਹ ਥੋੜਾ ਜਿਹਾ ਆਪਾਂ ਰਾਤ ਉਹ ਪਿਆਇਆ ਸੀਗਾ ਕਾੜਾ, ਉਹਦੇ ਕਰਕੇ ਜ਼ਿਆਦਾ ਹਾਂ ਭਲ ਜੀ ਕਰ ਗਈ, ਉਦਾਂ ਪੂਰੀ ਸਹੀ ਆ।
ਠੀਕ ਹੈ, ਵੀ ਭਲ ਕਰ ਗਈ ਥੋੜੀ ਉਦਾਂ ਕਸਿਆਰ ਜਮਾ।
ਉਹ ਦੇਖੋ ਖੜੀ ਤੇ ਪਤਾ ਲੱਗਦਾ ਆਪਾਂ ਨੂੰ।
ਸਾਈਡ ਸੱਪ, ਹਾਂ ਸਾਈਡ ਸੱਪਾ ਬਾਈ ਕਹਿੰਦਾ ਹੈ ਨਹੀਂ, ਉਦਾਂ ਵੀ ਥੋੜਾ ਜਿਹਾ ਮਿੱਠਾ ਦੇਣ ਕਰਕੇ ਭਲਵਾਦੀ ਕਰੀ ਹੋਈ ਆ।
ਬਾਕੀ ਥਣ ਜਿਵੇਂ ਪੂਰਾ ਐਨ ਪੂਰਾ ਗੈਪ ਤੇ ਥਣ ਆ, ਗਿੱਠ ਗਿੱਠ ਤੇ ਲੱਗਿਆ ਹੋਇਆ। ਠੰਡੀ ਸੀਲ ਬਹੁਤ ਆ, ਨਿਆਣਾ ਪਾਓ ਨਾ ਪਾਓ ਐਵੇਂ ਚੋਲੋ, ਕੋਈ ਚੱਕਰ ਨਹੀਂ ਹੈਗਾ।
ਚਬਾਈ ਦੀ ਫੋਕੀ ਆ।
ਚਵਾਈ ਦੀ ਪੂਰੀ ਇੱਕ ਨੰਬਰ ਹੈ ਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਆਪਾਂ 42,000 ਜੀ, 13 ਲੀਟਰ।
ਦੁੱਧ ਕਿੰਨਾ ਦੱਸਿਆ ਇਸ ਲਈ? 13 ਲੀਟਰ ਦਾ। ਜਿੰਨਾ ਦੁੱਧ ਆਪਾਂ ਦੱਸਾਂਗੇ, ਕਹਿਣ ਦਾ ਭਾਵ ਡੰਗ ਦੋ ਡੰਗ ਚਵਾ ਦਾਂਗੇ।
ਵੀ ਡੰਗ ਤੋਂ ਡੰਗ ਅਗਲਾ ਤਸੱਲੀ ਕਰ ਲਿਆ ਆਪਣੀ ਆ ਕੇ, ਵੀ ਇੱਥੇ ਤਸੱਲੀ ਕਰਕੇ ਜਾਏ, ਆਪਣੇ ਗੇਟ ਤੋਂ ਬਾਹਰ ਕੋਈ ਉਹ ਨਹੀਂ ਹੈਗਾ।
ਠੀਕ ਹੈ ਗੱਲ। ਤੇ ਹੁਣ ਠੀਕ ਆ ਜੀ।
ਹਾਂ, ਇੱਥੇ ਪੂਰੀ ਤਸੱਲੀ ਆ।
ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਸੱਜਣੋ 4 ਨੰਬਰ ਤੇ HF ਵੱਛੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜੇ ਹੀ ਸੂਆ ਜੀ।
ਤੋੜ ਦੋ ਜੀ ਖੋਲ ਕੇ।
ਇਹਦੇ ਪਿੱਛੇ ਆ ਗਈ ਵੱਛੀ। ਵੱਛੀ ਦੇਖੋ, ਵੱਛੀ ਬਹੁਤ ਸੁਨੱਖੀ ਆ।
ਇਹਦੇ ਨਾਲ ਆ ਗਈ ਸੱਜਣੋ ਵੱਛੀ, ਵੱਛੀ ਬਹੁਤ ਪਿਆਰੀ ਆ ਗਈ, ਨਾਲ ਪਿਓਰ HF ਦੇ ਵਿੱਚ ਹੀ ਆ ਗਈ।
ਹਾਂਜੀ,
ਤੇ ਡੱਬੇ ਪ੍ਰਿੰਟ ਚ ਤੇ ਆਪਦਾ ਵੀ ਪ੍ਰਿੰਟ ਬਹੁਤ ਪਿਆਰਾ, ਡੱਬਾ ਪ੍ਰਿੰਟ। ਦੂਜਾ ਸੂਆ, ਆਰਡਰ ਰੱਖਦੀ ਆ ਫਿਕਸ, ਜਿਵੇਂ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ HF ਰੱਖਦੀਆਂ ਨੇ ਫਿਕਸ।
ਸੂਆ ਕਿੰਨੇ ਦਿਨ ਦਾ ਹੋਊਗਾ ਜੀ?
ਸੂਆ ਇਹਦਾ 10 ਦਿਨ ਦਾ ਜੀ।
ਦੁੱਧ ਕਿੰਨਾ ਰੈਡੀ ਆ ਬਾਈ ਹੁਣ?
ਦੁੱਧ ਪੂਰਾ 15 ਲੀਟਰ ਤਿਆਰ ਹੈ ਇਹਦੇ ਥੱਲੇ।
15 ਰੈਡੀ, ਡੰਗ ਤੋਂ ਡੰਗ ਚੋਣ ਵਾਲਾ।
ਹਾਂ, ਇਹ ਪੂਰਾ ਰੈਡੀ ਆ। ਹਾਂ, ਕੋਈ ਚੱਕਰ ਨਹੀਂ, ਆਪਾਂ ਤਸੱਲੀ ਕਰਾ ਕੇ ਤੋਰਾਂਗੇ ਬੰਦੇ ਦੀ, ਕਿਉਂਕਿ ਅੱਗੇ ਨੂੰ ਥੋੜਾ ਜ਼ਿਆਦਾ ਧੱਕ ਮਾਰਦੀ ਹੈ ਨਾ ਲੇਵੇ ਦੀ।
ਠੀਕ ਆ ਜੀ, ਕਮਾ ਲਓ ਜੀ। ਠੀਕ ਆ ਜੀ, ਠੀਕ ਆ ਗੱਲ ਆ।
ਲੈ
ਮਾਰਦੀ ਆ ਛਾਲਾਂ ਹਨਾ, ਜਾਨ ਜੂਨ ਚੰਗੀ ਆ।
ਨਾ ਪੂਰੇ ਜ਼ੋਰ 'ਚ ਆ ਵੱਛੀ ਪੂਰੇ, ਹਾਂ ਪੂਰੀ ਜਾਨ ਦੇ ਵਿੱਚ ਜੀ।
ਤੇ ਆਰਡਰ ਹੈਗਾ ਬਿਲਕੁਲ ਫਿਕਸ ਤੇ ਥਣ ਦਾ ਸਾਈਜ਼ ਬਹੁਤ ਸੋਹਣਾ, ਮੁੱਠੀ ਵਾਲਾ ਥਣ ਆ। ਤੇ ਬਾਕੀ ਧਾਰਾਂ ਦਿਖਾ ਦਈਏ ਮਾਰ ਕੇ ਦੀਆਂ।
ਮਾਰ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ।
ਹਾਂ, ਬੱਚਾ ਲਾ ਕੇ ਮਾਰ ਕੇ ਦਿਖਾ ਦੇ, ਨਾਲੇ ਥਣ ਦੇ ਸਾਈਜ਼ ਦਾ ਪਤਾ ਲੱਗ ਜੂ ਪਸਮ ਕੇ ਕਿੱਦਾਂ ਦਾ ਬਣਾਉਂਦੀ ਆ ਤੇ ਚਬਾਈ ਦੀ ਕਿੱਦਾਂ ਦੀ ਆ।
ਹਾਂ, ਮਾਰ ਦਿੰਦੇ ਆ,
ਕਈ ਵਾਰੀ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਸੰਪਰਕ ਬਾਈ ਨਾਲ ਕਰ ਲਿਓ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਇਹਦੇ ਨਾਲ ਵੱਛੀ ਆ, ਵੱਛੀ ਬਹੁਤ ਟੌਪ ਕੁਆਲਿਟੀ ਦੇ ਵਿੱਚ ਆ ਗਈ, ਡੱਬੀ ਆ ਗਈ ਪ੍ਰਿੰਟ ਦੇ ਵਿੱਚ, 100 ਦਾ 100 ਆ ਗਈ ਜਮਾਂ ਐਨ ਪਿਓਰ ਦੇ ਵਿੱਚ।
ਪਿਓਰ 'ਚ ਹੀ ਆ ਗਈ ਲਗਭਗ। ਹਾਂ,
ਪਹਿਲਾਂ ਦੋ ਬਾਈ ਬੱਚਾ, ਧਾਰਾਂ ਦਿਖਾ ਦੋ ਮਾਰ ਕੇ। ਧਾਰਾਂ ਸੱਜਣੋ ਆਪਾਂ ਇਹਦੀਆਂ ਵੀ ਦਿਖਾ ਦਿੰਦੇ ਆ ਵੱਛੀ ਦੇ ਮਾਰ ਕੇ ਤੁਹਾਨੂੰ। ਚਬਾਈ ਹੈਗੀ ਆ ਫੁੱਲ ਮੋਟੀ, ਥਣ ਹੈਗਾ ਮੁੱਠੀ ਵਾਲਾ, ਪਿਛਲੇ ਚੋਂ ਵੀ ਮਾਰ ਦੇ ਬਾਈ, ਕੋਈ ਸ਼ਰਲਾ ਛਿੱਟਾ ਨਹੀਂ, ਚਬਾਈ ਆ ਗਈ ਬਿਲਕੁਲ ਫੋਕੀ। ਗਾਲਾਂ 'ਚ ਹੋਰ ਮਾਰ ਦੇ ਕਿਰਾ, ਕਰਾ ਦੇ ਤਸੱਲੀ ਜਮਾ ਐਨ ਸਮਾਰ ਕੇ।
ਕੋਈ ਚੱਕਰ ਨਹੀਂ, ਤਸੱਲੀ ਕਰਾ ਦਿੰਦੇ ਆ। ਤਾਰ ਪੂਰੀ ਵਧੀਆ, ਮੋਟੀ ਤਾਰ ਆ।
ਫੋਕੀ ਆ ਗਈ ਬਿਲਕੁਲ ਮੋਟੀ।
ਹਾਂ ਪੂਰੀ।
ਤੇ ਰੇਟ ਦੱਸ ਦੇ ਬਾਈ ਦਾ।
ਇਹਦਾ ਰੇਟ 55.5 ਜੀ। ਛੋਟ ਛੱਪਾ, ਹਾਂ ਛੋਟ ਛੱਪਾ ਕਰ ਦਾਂਗੇ ਆਪਾਂ।
ਇਹ ਸਾਡੇ ਵਾਲਾ ਕੀ ਸੀ ਨਾ? ਅੱਛਾ ਵੀ 500 ਛੋਟ ਵਾਲਾ ਰੱਖ ਲਿਆ ਵਿੱਚ ਹੈ।
ਹਾਂ ਹਾਂ, ਛੋਟ ਵਾਲੀ ਰੱਖ ਲਿਆ ਆਪਾਂ। ਹਾਂ
ਸੂਆ ਆ ਗਈ ਦੂਜਾ, ਆ ਗਈ HF ਦੇ ਵਿੱਚ ਤੇ ਨਾਲ ਇਹਦੇ ਆ ਗਈ ਸੱਜਣੋਂ ਵੱਛੀ।
ਤੇ ਰੇਟ ਆਪਣੇ ਭਰਾ ਫਿਕਸ ਫਿਕਸ ਹੀ ਨੇ ਹਨਾ, ਵੀ ਕੋਈ ਬਾਹਲਾ ਥੱਲੇ ਸਿੱਟਣ ਵਾਲਾ ਆਪਾਂ ਨੂੰ ਫੋਨ ਹੀ ਨਾ ਲਾਏ।
ਠੀਕ ਹੈ ਜੀ, ਠੀਕ। ਕਿੰਨੇ ਦਿਨ ਦੀ ਸੂਈ ਦੱਸਿਆ ਦੀ ਬਾਈ ਇਹ?
ਇਹ 10 ਦਿਨ ਦੀ ਸੂਈ ਆ, 15 ਲੀਟਰ ਹਾਂ ਹਾਜ਼ਰ ਆ।
ਕਿੰਨਾ ਦੁੱਧ ਦੱਸਿਆ ਦੀ ਹੁਣ? 15 ਕਿਲੋ ਹਾਜ਼ਰ ਆ। ਤੇ ਰੇਟ ਹੈਗਾ 55.5।
55.5।
ਹਾਂ, ਥੋੜਾ ਬਹੁਤਾ ਮਾਨਤਾਨ ਉਹਦੇ ਚ ਹੋ ਜਾਊਗਾ।
ਮਾਨਤਾ ਨਹੀਂ, ਹਾਂ ਸਾਰਿਆਂ 'ਚ ਹੀ ਮਾਨਤਾ ਨਹੀਂ ਕਰਨਾ ਆਪਾਂ।
ਤੇ ਇੱਕ ਹਾਂ, ਤੇ ਇੱਕ ਤੁਹਾਨੂੰ ਆਪਾਂ ਇੱਧਰਲੇ ਬੰਨੇ ਜਰਸੀ ਦਿਖਾ ਦੇਣਾ ਤੇ ਇੱਕ ਲਾਸਟ ਤੇ ਆਹ ਬੈਡ ਵੀ ਦਿਖਾਵਾਂਗੇ। ਇਹਦਾ ਕਿਹੜਾ ਸੂਆ ਜਰਸੀ ਦਾ ਬਾਈ?
ਇਹਦਾ ਵੀ ਦੂਜਾ ਹੀ ਸੂਆ ਜੀ।
ਤੋਰੀ ਬਾਈ ਖੋਲ ਕੇ ਇਹਨੂੰ ਵੀ। ਇਹ ਕਿੰਨੇ ਕੁ ਦਿਨ ਦੀ ਸੂਈ ਆ ਬਾਈ?
ਇਹ ਸੂਈ ਹੈ 8-9 ਦਿਨਾਂ ਦੀ, ਲਾ ਕੇ ਚੱਲੋ।
ਬੱਚਾ ਕੀ ਆ ਨਾਲ ਇਹਦੇ?
ਮੇਲ ਕਾਫ ਆ ਇਹਦੇ ਪਿੱਛੇ।
ਨਾਲ ਮੇਲ ਕਾਫ, 8-9 ਦਿਨਾਂ ਦਾ ਸੂਆ ਇਹਦਾ। ਤੇ ਦੁੱਧ ਹੁਣ ਕਿੰਨਾ ਕੁ ਹਾਜ਼ਰ ਆ ਬਾਈ?
ਕੀ ਦੁੱਧ ਇਹਦੇ ਥੱਲੇ ਹੈਗਾ ਜੀ 11 ਤੋਂ 12 ਲੀਟਰ ਹਾਜ਼ਰ ਆ।
11 ਤੋਂ 12 ਹਾਜ਼ਰ ਆ। ਤੇ ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਬਾਕੀ ਥਣ ਦਾ ਸਾਈਜ਼ ਵੀ ਤਕਰੀਬਨ।
ਹਾਂ, ਬਾਕੀ ਦੁੱਧੋਂ ਚੱਲੀ ਵੀ ਹੈ, ਥੋੜਾ ਜਿਹਾ ਪਹਿਲਾਂ ਸੂਪੀ ਸੀ ਨਾ ਤਾਂ ਕਰਕੇ।
ਠੀਕ ਹੈ ਜੀ।
ਹਾਂ ਦੁੱਧੋਂ ਚੱਲ ਪਈ।
ਕਿੰਨਾ ਕੁ ਦੁੱਧ ਕਰ ਦੂਗੀ?
ਦੁੱਧ ਦੇਖ ਲਓ ਵੀ ਇਹ ਤਾਂ ਝੋਲ ਝੂਲ ਬਹੁਤ ਆ, ਵੀ
ਕਿਲੋ 2 ਕਿਲੋ ਵਧਾ ਸਕਦੀ ਹੈ।
ਵਧਾ ਦੂਗੀ ਵੀ 14 ਕੁ ਲੀਟਰ ਚਵਾਈ ਜਾਊਗੀ ਖੁੱਲਾ।
ਕਮਾ ਲਓ ਜੀ। ਤੇ ਵੱਛੀ ਆ ਗਈ ਸੱਜਣੋਂ ਜਾਨ ਵਾਲੀ ਤੇ ਆ ਗਈ ਪਿਓਰ ਜਰਸੀ ਚ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ,
ਤੇ ਬਾਕੀ ਥਣ ਦਾ ਸਾਈਜ਼ ਵੀ ਸੋਹਣਾ ਤੇ ਲੱਗਿਆ ਵੀ ਪੂਰੇ ਗੈਪ ਤੇ ਆ।
ਨਾੜਾਂ ਵੀ ਦਿਖਦੀਆਂ ਨੇ ਅੱਗੇ ਪੂਰੀਆਂ ਐਨ ਲੈ।
ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਬਾਕੀ ਹੈ ਵੀ ਪੂਰੀ ਜਾਨ ਚ, ਐ ਨਹੀਂ ਹੈਗੀ ਵੀ।
ਤੇ ਹੈਗੀ ਜਾਨ ਵਾਲੀ ਆ, ਪੇਟ ਵਾਲੀ ਵੱਛੀ ਆ ਗਈ ਕਰਦੀ।
ਹਾਂ ਹਾਂ, ਇਹ ਆਪਣੀ ਪੰਜਾਬ ਵਾਲੀ ਆ ਗਈ ਮਤਲਬ।
ਹਾਂ, ਖਾਣਾ ਖੁਣਾ ਚੰਗਾ ਕਰ ਜੂਗੀ ਹਜਮ ਜਿਹੜੇ ਹਿਸਾਬ ਨਾਲ ਇਹਦਾ ਪੇਟ ਆ, ਕਿਉਂਕਿ ਪੇਟ ਵਾਲਾ ਪਸ਼ੂ ਯਾਰ ਦੁੱਧ ਵੀ ਦੇ ਦਿੰਦਾ ਤੇ ਖਾਂਦਾ ਵੀ ਪੇਟ ਵਾਲਾ ਪਸ਼ੂ ਆ ਬਾਈ।
ਹਾਂ ਜੀ ਹਾਂ, ਬਾਕੀ ਠੰਡੀ ਸੀਲ ਬਹੁਤ, ਆਰਡਰ ਵੀ ਫਿਕਸ ਰੱਖਦੀ ਹੈ। ਲੈ
ਤੇ ਬਾਕੀ ਇੱਥੋਂ ਤੁਹਾਨੂੰ ਥਣ ਦਾ ਸਾਈਜ਼ ਦਿਖਾ ਦਿੰਦੇ ਆਪਾਂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਜਦੋਂ।
ਥਣ ਵੀ ਪੂਰਾ ਐਨ ਬਰਾਬਰ ਲੱਗਿਆ ਹੋਇਆ, ਇੱਕੋ ਇੱਕੋ ਮਿੱਕੇ ਜਿਹੇ ਥਣ ਨੇ ਸਾਰੇ।
ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ ਰੇਟ ਜੀ 41500।
ਇਹਦਾ ਹੈਗਾ 41500 ਰੁਪਿਆ। ਤੇ ਇੱਕ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਸੱਜਣੋ ਟਰੱਕ ਜਿੱਡੀ ਬੈੜ ਹਨਾ।
ਹਾਂ, ਟਰੱਕ ਜਿੱਡੀ ਕਹਿ ਕੇ ਚੱਲੋ।
ਇਹ ਟਰੱਕ ਜਿੱਡੀ ਆ, ਲੰਬੀ ਵੀ ਫੁੱਲ ਆ। ਇਹਦਾ ਸੂਆ ਕਿਹੜਾ ਬਾਈ?
ਇਹ ਪਹਿਲਾ ਸੂਆ ਪਲੂਣ ਆ ਤੇ ਦੂਜੇ ਲਈ ਟੀਕਾ ਭਰਾਇਆ ਹੋਇਆ।
ਠੀਕ ਆ। ਕਿੰਨੇ ਕੁ ਦਿਨਾਂ ਦਾ?
ਵੀ ਲਾ ਲਓ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, 26 ਨੂੰ ਦੂਜਾ ਮਹੀਨਾ ਚੱਲ ਪਿਆ।
ਲਾ ਲਓ ਵੀ ਇੱਕ ਮਹੀਨੇ ਤੋਂ ਸਵਾ ਮਹੀਨੇ ਹੀ ਹੋ ਗਿਆ।
ਹਾਂ, ਸਵਾ ਕੁ ਮਹੀਨਾ ਲਾ ਕੇ ਚੱਲੋ ਹਨਾ।
ਆ ਸਵਾ ਮਹੀਨੇ ਦੇ ਏੜ ਗੇੜ ਹੋ ਗਿਆ ਇਹਨੂੰ।
ਹਾਂਜੀ।
ਤੇ ਦੁੱਧ ਵੀ ਦਿੰਦੀ ਆ ਕੁਛ ਹੁਣ?
ਹਾਂ, 8 ਲੀਟਰ ਦੁੱਧ ਹਾਜ਼ਰ ਹੈ ਜੀ ਇਹਦੇ ਥੱਲੇ।
8 ਕਿਲੋ। ਤੇ ਬਾਕੀ ਸਮਾਂ ਜਿਹੜਾ ਸਮਾਂ ਦੁਪਹਿਰ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਇਹਦੀ।
ਹਾਂ, 8 ਕਿਲੋ ਦੁੱਧ ਹਾਜ਼ਰ ਆ।
8 ਕਿਲੋ ਦੁੱਧ ਬਾਈ ਕਹਿੰਦਾ
ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ।
ਇਹਦੇ ਕੋਲੇ ਹਾਜ਼ਰ ਹੈ। ਤੇ ਕੱਦ ਵੱਡਾ ਹੈਗਾ, ਫੁੱਲ ਵੱਡਾ। ਜੇ ਕਿਸੇ ਸਾਂਭ ਵਾਲੇ ਸੱਜਣ ਕੋਲੇ ਜਾਂਦੀ ਆ, ਚਾਰ ਚੱਪੇ ਵਾਲੇ ਕੋਲੇ, ਅਗਲੇ ਸੂਏ ਜਾਨ ਪੈ ਗਈ ਤਾਂ ਵੱਛੀ ਚੰਗੇ ਰੁਪਈਆਂ ਦੀ ਆ। ਕਮਾ ਲਓ ਬਾਈ। ਦੋਨੇ ਟਾਈਮ ਹੀ ਮਿਲਦੀ ਆ?
ਹਾਂ, ਦੋਨੇ ਟਾਈਮ ਮਿਲਦੀ ਹੈ ਜੀ।
ਬੱਚਾ ਹੈਗਾ ਨਾਲ ਇਹਦੇ?
ਨਾ, ਬੱਚਾ ਨਹੀਂ ਹੈਗਾ ਨਾਲ ਇਹਦੇ। ਲੈ ਪੂਰੇ ਜ਼ੋਰ ਚ ਹੈ, ਇਹ ਨਹੀਂ ਹੈਗੀ ਵੀ ਕੋਈ।
ਠੀਕ ਹੈ ਗੱਲ ਆ। ਠੀਕ ਆ, ਠੀਕ ਆ। ਬੱਚਾ ਇਹਦਾ ਐਕਸਪਾਇਰ ਹੋਇਆ?
ਹਾਂ, ਬੱਚਾ ਐਕਸਪਾਇਰ ਹੋ ਗਿਆ ਸੀਗਾ ਜੀ।
ਬੱਚਾ ਬਾਈ ਕਹਿੰਦਾ ਹੈ ਨਹੀਂ। ਤੇ ਮਿਲਦੀ ਕਿਵੇਂ ਬਾਈ ਇਹ?
ਮਿਲਦੀ ਬਸ ਕੁਝ ਨਹੀਂ, ਸਿੱਧਾ ਹੀ ਬਸ ਥੱਲੇ ਬਹਿ ਜਾਓ ਥਾਪੀ ਮਾਰ ਕੇ।
ਚਾੜ ਤੇ। ਠੀਕ ਆ ਗੱਲ।
ਹਾਂਜੀ, ਬਸ ਮਾਰ।
ਥਾਪੀ ਦੀ ਮਿਲਦੀ ਆ, ਟੀਕਾ ਟੱਪਾ ਤਾਂ ਨਹੀਂ ਮੰਗਦੀ?
ਨਾ ਨਾ, ਕੋਈ ਟੀਕਾ ਟੱਪਾ ਨਹੀਂ ਹੈਗਾ। ਤੇ ਇਹਦੇ ਪੈਸੇ 25,000 ਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ? ਇਹ 25 ਦੇ ਦਾਂਗੇ।
ਹਾਂ, 25 ਦੇ ਦਾਂਗੇ, ਮਾਨਤਾਨ ਕਰ ਦਾਂਗੇ ਆਪਾਂ ਉਹਦੇ ਚੋਂ।
ਠੀਕ ਆ, ਨੰਬਰ ਬੋਲ ਦਿਓ ਜੀ।
ਨੰਬਰ ਹੈਗਾ 99152 98620 ਤੇ ਇੱਕ ਹੈਗਾ 94799 74183।
ਹਾਂਜੀ, ਕੇਰਾਂ ਹੋਰ ਬੋਲ ਦਿਓ।
99152 98620, 94799 74183।
ਹਾਂਜੀ, ਠੀਕ ਆ ਜੀ। ਪਿੰਡ ਹੈਗਾ ਬਾਈ ਦਾ ਬਦੇਸ਼ਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਬਾਕੀ ਜਿੰਨੇ ਪਸ਼ੂ ਬਾਈ ਦੇ ਫਾਰਮ ਤੋਂ ਦਿਖਾਏ ਨੇ, ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।